ਹਾਂ ਬੇਟੇ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ?
ਟਵਿੰਕਲ।
ਕੀ ਨਾਮ ਹੈ?
ਟਵਿੰਕਲ।
ਕਿਹੜਾ, ਕਿੱਥੋਂ ਆਏ ਹੋ ਤੁਸੀਂ? ਕਿਹੜਾ ਏਰੀਆ?
ਅਸ ਬਠਿੰਡਾ।
ਅੱਛਾ, ਕਿਵੇਂ ਆਏ ਹੋ ਅੱਜ ਇੱਥੇ?
ਡੀ ਸੀ ਸਾਹਿਬ ਨੂੰ ਪੈਸੇ ਦੇਣ।
ਕਿਸ ਚੀਜ਼ ਲਈ ਪੈਸੇ ਸੀ?
ਮੈਂ ਆਪਣੀ ਗੁੱਲਕ ਵਿੱਚ ਪੈਸੇ ਜੋੜੇ ਸੀਗੇ, ਮਤਲਬ ਕਦੇ ਮੰਮਾ ਤੋਂ, ਕਦੇ ਪਾਪਾ ਤੋਂ ਮੰਗ ਕੇ, ਅਤੇ ਜਦੋਂ ਮੈਨੂੰ ਪਤਾ ਲੱਗ ਗਿਆ ਹਾੜ ਹਾੜ੍ਹਾਂ ਕਰਕੇ ਸਭ ਕੁਛ ਤਬਾਹ ਹੋ ਗਿਆ, ਫਿਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਜੋ ਆਪਣੀ ਗਲ ਗੁੱਲਕ ਦੇ ਪੈਸੇ ਸੀਗੇ ਉਹ ਤੋੜ ਕੇ ਡੀ ਸੀ ਸਾਹਿਬ ਨੂੰ ਦਿੱਤੇ ਜਾਣ, ਜੋ ਕਿ ਉਹ ਅੱਗੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ।
ਇਹ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ?
ਇਸ ਚੀਜ਼ ਮੇਰੇ ਪਾਪਾ 'ਚੋਂ।
ਤਾਂ ਹੋ- ਹੋਰ ਵੀ ਬੱਚੇ ਆ ਜਿਹੜੇ ਅ, ਬਹੁਤ ਸਾਰੇ ਇਸ ਤਰ੍ਹਾਂ ਗੋਲਕਾਂ 'ਚ ਪੈਸੇ ਜੋੜਦੇ ਆ, ਲੱਗਦਾ ਉਹਨਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ?
ਹਾਂਜੀ, ਚਾਹੀਦੀ ਹੈ।
ਕਿੰਨੇ ਪੈਸੇ ਸੀ ਗੋਲਕ 'ਚ, ਕੋਈ ਗਿਣਤੀ ਕੀਤੀ?
ਪੰਜ ਹਜ਼ਾਰ ਤੋਂ ਉੱਤੇ ਸੀਗੇ।
ਪਚਵੰਜਾ ਕੁ ਸੌ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਆ ਜੀ।
ਹਾਂ, ਕੀ ਕਹਿਣਾ ਚਾਹੁੰਦੇ ਆ ਜਿਵੇਂ ਅੱਜ
ਤੇ ਮੈਨੂੰ ਬੜੀ ਖੁਸ਼ੀ ਖੁਸ਼ੀ ਆ ਤੇ ਮਾਣ ਮਹਿਸੂਸ ਹੁੰਦਾ ਆਪਦੀ ਬੱਚੀ ਦੇ, ਜੋ ਅੱਜ ਇਹਨੇ ਸ਼ਲਾਘਾਯੋਗ ਕੰਮ ਕੀਤਾ ਜੀ। ਤਾਂ ਅਸੀਂ ਦੋ ਵਾਰਾਂ ਉੱਥੇ ਹੜ੍ਹ ਤੇ ਫਾਜ਼ਿਲਕਾ ਸਾਈਡ ਜਾ ਕੇ ਵੀ ਆਏ ਆ ਜੀ, ਤਾਂ ਬਹੁਤ ਬੁਰਾ ਲੋਕਾਂ ਦਾ ਹਾਲ ਆ। ਤੇ ਸਾਡਾ ਹਰੇਕ ਪੰਜਾਬੀ ਨੂੰ ਸੰਦੇਸ਼ ਇਹ ਹੈ ਵੀ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰੋ ਜਿੰਨੇ ਜੋਗੇ ਤੁਸੀਂ ਹੈਗੇ ਆ ਜੀ। ਤੇ ਇਹਦੇ ਨਾਲ ਮੇਰੀ ਬੇਟੀ ਵੀ ਇੱਕ ਵਾਰ ਮੇਰੇ ਨਾਲ ਗਈ ਸੀ, ਤਾਂ ਉਹਨੇ ਆ ਕੇ ਆਪਦਾ ਮਤਲਬ ਪਾਪਾ ਵੀ ਮੈਂ ਵੀ ਜਿੰਨੇ ਜੋਗੀ ਹੈਗੀ ਆ, ਤੁਹਾਡੇ ਤੋਂ ਬਿਨਾਂ ਮੇਰਾ ਸਹਿਯੋਗ ਜੋ ਵੀ ਹੈਗਾ ਮੈਂ ਵੀ ਕਰਨਾ ਚਾਹੁੰਦੀ ਹਾਂ। ਤਾਂ ਉਹਨਾਂ ਨੇ ਉਹਦਾ ਗੋਲਕ ਤੋੜਿਆ ਔਰ ਜੋ ਵੀ ਉਹਦੇ ਵਿੱਚ ਰਾਸ਼ੀ ਸੀ, ਅੱਜ ਅਸੀਂ ਡੀ ਸੀ ਸਾਹਿਬ ਨੂੰ ਰਾਹਤ ਫੰਡ ਦੇ ਵਿੱਚ ਹੜ੍ਹਾਂ ਵਾਸਤੇ ਭੇਟ ਕਰਤੀ ਜੀ।
ਅ, ਹੋਰ ਜਿਹੜੇ ਲੋਕ ਨੇ ਜਾਂ ਬੱਚੇ ਨੇ, ਕੀ ਕੀ ਬੇਨਤੀ ਕਰਨੀ ਚਾਹੁੰਦੇ ਹੋ?
ਮੈਂ ਤਾਂ ਬੇਨਤੀ ਸਭ ਨੂੰ ਇਹ ਕਰਦਾ ਵੀ ਸਰਕਾਰ ਵੱਧ ਚੜ੍ਹ ਕੇ ਇਸ ਚੀਜ਼ ਦੇ ਵਿੱਚ ਅੱਗੇ ਆਉਣਾ ਚਾਹੀਦਾ, ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅੱਗੇ ਹੋਣਾ ਚਾਹੀਦਾ ਜੀ।
ਦੇਖੋ, ਜੇ ਬੱਚਾ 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 ਇਸ ਤਰ੍ਹਾਂ ਮਤਲਬ ਉਪਰਾਲੇ ਕਰੂਗਾ ਤਾਂ ਲੱਗਦਾ ਪੰਜਾਬ ਛੇਤੀ ਮੁਸੀਬਤ ਨਿਕਲ ਜੂ।
ਬਹੁਤ ਬਹੁਤ ਜਲਦੀ ਮਤਲਬ ਪੰਜਾਬ ਖੁਸ਼ਹਾਲੀ ਦੀ ਰਾਹ 'ਤੇ ਆ ਜਾਊਗਾ ਜੀ।
ਕਿ ਕਿੰਨਾ ਕੁ ਨੁਕਸਾਨ ਹੋਇਆ ਜਿਵੇਂ ਤੁਸੀਂ ਗਏ ਹੋ?
ਨੁਕਸਾਨ ਬਹੁਤ ਹੋਇਆ ਜੀ ਲੋਕਾਂ ਦਾ, ਇਹ 'ਚ ਕੋਈ ਦੋ ਰਾਏ ਨਹੀਂ ਗਾ ਜੀ। ਨੁਕਸਾਨ ਅੱਜ ਤੱਕ ਕੋਈ ਸੀਮਾ ਹੀ ਨਹੀਂ ਜੀ।
ਹਾਂ, ਅੰਦਰ ਕਰਿਆ ਇਸ ਸ਼ਾਰਟ।
ਦੇਖੋ, ਜਿਹੜੀ ਇਹ ਬੱਚੀ ਟਵਿੰਕਲ ਹੈਗੀ ਹੈ, ਇਹ ਦਸਵੀਂ ਕਲਾਸ 'ਚ ਪੜ੍ਹਦੀ ਆ, ਬਟ ਇਹਨੇ ਜਿਹੜੇ ਪੌਕਟ ਮਨੀ ਸੀ, ਆਪਣੀ ਗੋਲਕ ਇਕੱਠੀ ਕੀਤੀ ਸੀ, ਤਕਰੀਬਨ ਪਚਵੰਜਾ ਸੌ ਰੁਪਏ ਇਹਨੇ ਆਪਣੇ ਇਕੱਠੇ ਕੀਤੇ ਸੀ। ਤੇ ਜਦੋਂ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਦੀ ਪ੍ਰੋਬਲਮ ਆਈ ਤਾਂ ਇਹਨੇ ਉਹ ਮਾਹੌਲ ਨੂੰ ਦੇਖਦੇ ਹੋਏ ਆਪ ਦਾ ਜਿਹੜਾ ਇਹਨੇ ਪੌਕਟ ਮਨੀ ਜਿਹੜੀ ਇਹ ਆਪਦੇ ਤੇ ਵੀ ਖਰਚ ਕਰ ਸਕਦੀ ਸੀ, ਇਹਨਾਂ ਨੇ ਲੋਕਾਂ ਦੀ ਮਦਦ ਕਰਨ ਦੀ ਸੋਚੀ ਤੇ ਬੜੀ ਵਧੀਆ ਗੱਲ ਹੈ। ਸਾਡੇ ਯੂਥ ਨੂੰ, ਸਾਡੇ ਬੱਚਿਆਂ ਨੂੰ ਇਹਨਾਂ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਹਾਲੇ ਬੱਚੀ ਦਸਵੀਂ 'ਚ ਹੈ, ਇਹ ਵੀ ਬਹੁਤ ਵੱਡਾ ਅਫਸਰ ਬਣਨਾ ਚਾਹੁੰਦੀ ਹੈ, ਏਮ ਹੈ ਬੱਚੇ ਦਾ। ਸਾਨੂੰ ਚਾਹੀਦਾ ਵੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਆਪਦੇ ਆਪ ਨੂੰ ਦੇਖਦੇ ਨੇ, ਇਹਨਾਂ ਤੋਂ ਇੰਸਪਾਇਰ ਹੋਣਾ ਚਾਹੀਦਾ ਵੀ ਲੋਕਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਜ਼ਰੂਰਤਮੰਦ ਲੋਕਾਂ ਨੂੰ ਜੇ ਕੋਈ ਦੇ ਸਕੀਏ।